ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Garhshankar ਦੇ ਕਸਬਾ ਸੈਲਾ ਖੁਰਦ ਦਾ ਇੱਕ ਨੌਜਵਾਨ ਨਿਊਜ਼ੀਲੈਂਡ ਦੇ ਵਿੱਚ police ਦੇ ਵਿੱਚ ਕਰੈਕਸ਼ਨ ਅਫਸਰ ਬਣ ਗਿਆ ਹੈ, ਜੋ ਕਿ ਆਪਣੀ ਭੈਣ ਨੂੰ ਮਿਲਣ ਦੇ ਲਈ ਵਿਜ਼ਟਰ ਵੀਜ਼ੇ ਤੇ ਗਿਆ ਸੀ। ਸਤਿਅਮ ਗੌਤਮ ਪੁੱਤਰ ਨਰਿੰਦਰ ਗੌਤਮ ਜ਼ਿਲ੍ਹੇ ਦਾ ਪਹਿਲਾ ਨੌਜਵਾਨ ਹੈ ਜਿਸ ਨੂੰ ਨਿਊਜ਼ੀਲੈਂਡ police ਦੇ ਵਿੱਚ ਕਰੈਕਸ਼ਨ ਅਧਿਕਾਰੀ ਅਤੇ ਗ੍ਰੈਜੂਏਟ ਵਜੋਂ ਭਰਤੀ ਕੀਤਾ ਗਿਆ ਹੈ। ਸਤਿਅਮ ਗੌਤਮ 5 ਅਗਸਤ 2023 ਨੂੰ ਆਪਣੀ ਭੈਣ ਨੂੰ ਮਿਲਣ ਨਿਊਜ਼ੀਲੈਂਡ ਗਿਆ ਸੀ। ਜਦੋਂ ਸਤਿਅਮ ਜੇਲ੍ਹ ਅਧਿਕਾਰੀਆਂ ਵਜੋਂ ਤੈਨਾਤ ਆਪਣੇ ਜੀਜਾ ਅਕਸ਼ੇ ਕੁਮਾਰ ਨਾਲ ਜੇਲ੍ਹ ਗਿਆ ਤਾਂ ਜੇਲ੍ਹ ਅਧਿਕਾਰੀਆਂ ਨੇ ਸਤਿਅਮ ਦੀ ਬੋਡੀ ਫਿਟਨੈਸ ਨੂੰ ਦੇਖਦੇ ਹੋਏ ਕਿਹਾ ਕਿ ਸਾਨੂੰ ਅਜਿਹੇ police ਅਧਿਕਾਰੀਆਂ ਦੀ ਜ਼ਰੂਰਤ ਹੈ, ਜਿਸ ਦੇ ਲਈ ਉਹਨਾਂ police ਦੇ ਵਿੱਚ ਨੌਕਰੀ ਲਈ ਅਰਜ਼ੀ ਦੇਣ ਲਈ ਅਪੀਲ ਕੀਤੀ। ਸਤਿਅਮ ਨੇ ਅਪਲਾਈ ਕਰਨ ਤੋਂ ਬਾਅਦ ਲਿਖਤੀ ਪ੍ਰੀਖਿਆ ਤੇ ਸਰੀਰਕ ਪ੍ਰੀਖਿਆ ਪਾਸ ਕੀਤੀ। ਮੈਡੀਕਲ ਰਿਪੋਰਟ ਦੇ ਨਤੀਜੇ ਵਜੋਂ ਇੱਕ ਸ਼ਾਕਾਹਾਰੀ ਅਲਕੋਹਲ ਮੁਕਤ ਸਰੀਰ ਨਿਕਲਿਆ, ਜਿਸ ਤੋਂ ਬਾਅਦ police ਨੇ ਸਤਿਅਮ ਨੂੰ 5 ਸਾਲ ਦਾ ਵਰਕ ਵੀਜ਼ਾ ਦਿੱਤਾ ਤੇ ਕਰੈਕਸ਼ਨ ਅਧਿਕਾਰੀ ਅਤੇ ਗ੍ਰੈਜੂਏਟ ਦੀ ਡਿਗਰੀ ਪ੍ਰਦਾਨ ਕੀਤੀ। ਪਿੰਡ ਸੈਲਾ ਖੁਰਦ ਦੇ ਵਸਨੀਕ ਨਰਿੰਦਰ ਕੁਮਾਰ ਗੌਤਮ ਅਤੇ ਅੰਜਨਾ ਗੌਤਮ ਪੁੱਤਰ ਨੂੰ ਦੇਖ ਕੇ ਖੁਸ਼ ਹਨ। ਇਹ ਪਹਿਲੀ ਵਾਰ ਹੋਇਆ ਹੈ ਕਿ ਵਿਜ਼ਟਰ ਵੀਜ਼ੇ ਤੇ ਕਿਸੇ ਨੌਜਵਾਨ ਨੂੰ ਵਿਦੇਸ਼ ਦੇ ਵਿੱਚ police ਅਫਸਰ ਵਜੋਂ ਭਰਤੀ ਕੀਤਾ ਗਿਆ ਹੈ। ਸਤਿਅਮ ਗੌਤਮ ਨਿਊਜ਼ੀਲੈਂਡ ਦੇ ਵਿੱਚ ਕਰੈਕਸ਼ਨ ਅਫਸਰ ਬਣਨ ਤੇ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਸਤਿਅਮ ਨੇ 12ਵੀਂ ਤੱਕ ਮਾਲਪੁਰ ਤੋਂ ਪੜ੍ਹਾਈ ਕੀਤੀ ਹੈ। ਵਿਜ਼ਟਰ ਵੀਜ਼ਾ ਤੇ ਜਾਣ ਤੋਂ ਪਹਿਲਾਂ ਉਹ MBA ਕਰ ਰਿਹਾ ਸੀ। ਕਾਲਜ ਦੇ ਵਿੱਚ ਸਤਿਅਮ ਨੂੰ ਮਿਸਟਰ ਪਰਫੈਕਟ ਦਾ ਖਿਤਾਬ ਵੀ ਮਿਲਿਆ ਹੈ। ਸਤਿਅਮ ਨੂੰ ਜਿਮ ਦਾ ਸ਼ੌਂਕ ਸੀ ਅਤੇ ਉਸਨੇ ਹਰਬਲ ਲਾਈਫ ਡਾਈਟੀਸ਼ੀਅਨ ਦਾ ਕੋਰਸ ਕੀਤਾ ਸੀ। ਉਹ ਆਪਣੀ ਮਾਂ ਦੇ ਨਾਲ ਹਰਬਲ ਲਾਈਫ ਕੋਸਮੈਟਿਕ ਅਤੇ ਗਹਿਣਿਆਂ ਦੀ ਦੁਕਾਨ ਤੇ ਕੰਮ ਕਰਦਾ ਸੀ। ਸਤਿਅਮ ਦੇ ਪਿਤਾ ਨਰਿੰਦਰ ਗੌਤਮ ਦਾ ਸੈਲਾ ਖੁਰਦ ਦੇ ਵਿੱਚ ਇਸ ਦਾ ਆਪਣਾ ਜਨਰਲ ਸਟੋਰ ਹੈ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਇੱਦਾਂ ਜੀ ਵੀ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ। ਇੱਥੇ ਕਾਲਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ। ਬੇਟੀ ਮੇਰੀ ਬਾਹਰ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਿਆ ਸੀਗਾ। ਉੱਥੇ ਮੇਰਾ ਜਵਾਈ ਜੇਲਰ ਹੈ। ਇੱਕ ਦਿਨ ਉਹ ਜੇਲ੍ਹ ਦਿਖਾਲਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੇ ਜਿਹੜੇ ਜੇਲ੍ਹ ਅਧਿਕਾਰੀ ਸੀ, ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਔਰ ਫਿਟਨੈਸ ਬੜੀ ਅੱਛੀ ਲੱਗੀ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ police ਜੁਆਇਨ ਕਰੋ। ਉਹਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ, ਫਿਰ ਮੇਰੇ ਕੋਲ ਵੀਜ਼ਾ ਵੀ ਹੈ ਨਹੀਂ। ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ, ਜੇ ਕਲੀਅਰ ਕਰ ਜਾਂਗੇ ਤਾਂ ਵਰਕ ਪਰਮਿਟ ਅਸੀਂ ਦੇ ਦਾਂਗੇ ਤੁਹਾਨੂੰ। ਤਾਂ ਮੇਰੇ ਬੇਟੇ ਨੇ ਜਿਹੜੀ ਹੈ ਉੱਥੇ ਦੀ ਰਿਟਨ ਔਰ ਫਿਜ਼ੀਕਲ ਸਾਰੇ ਟੈਸਟ ਪਾਸ ਕੀਤੇ ਅਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਅਤੇ ਉਹਦੀ ਜਿਹੜੀ ਮੈਡੀਕਲ ਰਿਪੋਰਟ ਆ, ਉਹਦੇ ਵਿੱਚ ਵੈਜੀਟੇਰੀਅਨ ਔਰ ਅਲਕੋਹਲ ਫਰੀ ਬਾਡੀ ਦੇ ਜਦੋਂ ਨਤੀਜੇ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਉਹਨੂੰ 5 ਸਾਲ ਦਾ ਵਰਕ ਦੇ ਦਿੱਤਾ ਅਤੇ ਹੁਣ 26 ਅਪ੍ਰੈਲ ਨੂੰ ਉਹਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ police ਦੇ ਵਿੱਚ ਉਹਨੂੰ ਪੱਕੇ ਤੌਰ 'ਤੇ
ਜਦੋਂ ਪਤਾ ਲੱਗਿਆ ਕਿਹੋ ਜਿਹੇ?
ਕਿਉਂਕਿ ਮੈਨੂੰ ਤਾਂ ਇਹ ਯਕੀਨ ਨਹੀਂ ਸੀਗਾ, ਕਿਉਂਕਿ ਮੈਂ ਤਾਂ ਇਹ ਚਾਹੁੰਦਾ ਨਹੀਂ ਸੀ ਵੀ ਮੇਰਾ ਇੱਕੋ ਬੇਟਾ ਆ ਇੱਥੇ, ਉਹਦੇ ਲਈ ਬਹੁਤ ਅੱਛਾ ਬਿਜ਼ਨਸ ਅਸੀਂ ਤਿਆਰ ਕਰਕੇ ਰੱਖਿਆ ਸੀ ਅਤੇ 4 ਕੁ ਮਹੀਨੇ ਬਾਅਦ ਉਹਨੇ ਮੁੜ ਕੇ ਆਉਣਾ ਸੀਗਾ।
ਜਦੋਂ 15 ਜਨਵਰੀ ਨੂੰ ਮੈਂ ਦੇਖਦਾ ਸੀ ਵੀ ਉਹਨੇ ਆਉਣਾ, ਤਾਂ ਮੈਨੂੰ 28 ਦਸੰਬਰ ਨੂੰ ਉਹਨਾਂ ਨੇ ਦੱਸਿਆ ਵੀ ਪਾਪਾ, ਇਹਨੂੰ ਇੱਥੇ ਸਰਕਾਰੀ ਜੋਬ ਮਿਲਦੀ ਪਈ ਹੈ, ਦੱਸੋ ਕਿੱਦਾਂ ਕਰਨੀ। ਫਿਰ ਮੈਂ ਕਿਹਾ ਵੀ ਚਲੋ ਜੇ ਕੁਛ ਹੈਗਾ ਤਾਂ ਜੇ ਮਿਲਦੀ ਹੈ ਤਾਂ ਬੇਟੇ ਦੀ ਕਾਬਲੀਅਤ ਉੱਥੇ ਹੀ ਸਰਕਾਰ ਪਾ ਰਹੀ ਹੈ ਤਾਂ ਕਰ ਲਵੇ। ਤਾਂ ਫਿਰ ਬੱਚਿਆਂ ਨੇ, ਮੇਰੇ ਜਵਾਈ ਨੇ ਵੀ ਕਾਫੀ ਹੈਲਪ ਕਰਕੇ ਉਹਦੀ ਮਦਦ ਕੀਤੀ ਅਤੇ ਉਹ ਇਸ ਵੇਲੇ ਉੱਥੇ ਸਰਕਾਰੀ ਤੌਰ 'ਤੇ police ਵਿੱਚ ਸ਼ਾਮਲ ਹੋ ਗਿਆ। ਜਦੋਂ ਪਤਾ ਲੱਗਿਆ ਬੱਚੇ ਮੁੰਡੇ ਦੇ ਪਹਿਲੇ ਵੀ ਜਿਹੜਾ ਵੀ ਕੋਈ ਸੀ ਇਹਨੂੰ ਮੰਨਦਾ ਸੀ ਤੇ ਮੁੰਡੇ ਨੇ ਡਾਈਟੀਸ਼ਨ ਦਾ ਵੀ ਕੋਰਸ ਕੀਤਾ ਔਰ ਜਿਮ ਦੇ ਨਾਲ ਬੜੀ ਉਹਦੀ ਲਗਾਵ ਸੀਗਾ। ਬਾਡੀ ਬਹੁਤ ਵਧੀਆ ਉਹਨੇ ਆਪਣੀ ਬਣਾਈ ਹੋਈ ਸੀ। ਸਾਰੀ ਦੁਨੀਆ ਮਤਲਬ ਚਾਅ, ਮਤਲਬ ਪ੍ਰੇਮ ਕਰਦੀ ਸੀ ਸਾਰਾ ਇਲਾਕਾ ਉਹਨੂੰ। ਅਤੇ ਜਦੋਂ ਇਹ ਹੋਇਆ ਤਾਂ ਸਰ ਸਾਨੂੰ ਤਾਂ ਹੋਣੀ ਸੀ ਖੁਸ਼ੀ, ਪੂਰੇ ਇਲਾਕੇ ਨੂੰ ਉਹਦੇ 'ਤੇ ਮਾਣ ਅਤੇ ਬੜੀ ਖੁਸ਼ੀ ਪ੍ਰਸੰਨਤਾ ਹੋਈ ਹੈ।
ਮੇਰਾ ਬੇਟਾ ਸਤਿਅਮ ਨਿਊਜ਼ੀਲੈਂਡ ਘੁੰਮਣ ਲਈ ਗਿਆ ਸੀ ਵਿਜ਼ਟਰ ਵੀਜ਼ੇ 'ਤੇ, ਉਹਦੀ ਸਿਸਟਰ ਨੇ ਬੁਲਾਇਆ ਸੀਗਾ ਅਤੇ ਉਹ ਉੱਧਰ ਉਹਨੇ ਨਿਊਜ਼ੀਲੈਂਡ ਸਰਕਾਰ ਨੇ, ਜਿਹਦਾ ਮੇਰਾ ਜਵਾਈ ਹੈ, ਜਿਸ ਤਰ੍ਹਾਂ ਦਮਾਦ ਮੇਰਾ, ਉਹ ਵੀ ਨਿਊਜ਼ੀਲੈਂਡ ਜੇਲਰ ਡਿਪਾਰਟਮੈਂਟ ਦੇ ਵਿੱਚ ਹੈ। ਉਹ ਆਪਣੇ ਜੀਜੂ ਦੇ ਨਾਲ ਘੁੰਮਣ ਲਈ ਗਿਆ ਅਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਦੇ ਫਿਟਨੈਸ ਵਾਲੇ ਲੜਕਿਆਂ ਦੀ ਜ਼ਰੂਰਤ ਹੈ। ਅਤੇ ਮੇਰੇ ਦਮਾਦ ਨੇ ਕਿਹਾ ਵੀ ਇਹ ਤਾਂ ਵਿਜ਼ਟਰ ਵੀਜ਼ੇ 'ਤੇ ਆਇਆ। ਉਹ ਕਹਿੰਦੇ ਵੀਜ਼ੇ ਦੀ ਕੋਈ ਗੱਲ ਨਹੀਂ, ਤੁਸੀਂ ਇਹਨੂੰ ਪਹਿਲਾਂ ਟੈਸਟ ਦਵਾਓ। ਤਾਂ ਬੇਟੇ ਨੇ ਫਿਜ਼ੀਕਲੀ, ਰਿਟਨ ਅਤੇ ਜੋ ਵੀ ਹੈ, ਮਤਲਬ ਹਰ ਤਰ੍ਹਾਂ ਦਾ ਟੈਸਟ ਕਲੀਅਰ ਕੀਤਾ। 2 ਮਹੀਨੇ ਉਹਨੇ ਪੂਰੀ ਟੈਸਟ ਵਗੈਰਾ ਦੇ ਕੇ ਅਤੇ ਜਦੋਂ ਉਹਨੂੰ ਮਿਲੀ ਤਾਂ ਉਹਦਾ ਟੈਸਟ ਕਲੀਅਰ ਹੋ ਗਿਆ। ਫਿਰ ਉੱਥੇ ਹੀ ਨਿਊਜ਼ੀਲੈਂਡ ਸਰਕਾਰ ਨੇ ਇਹਨੂੰ ਜੇਲਰ ਡਿਪਾਰਟਮੈਂਟ ਦੇ ਵਿੱਚ ਇਹਨੂੰ ਜੋਬ ਦਿੱਤੀ। ਅਤੇ ਹੁਣ ਸਾਨੂੰ ਜਦੋਂ ਅਸੀਂ ਉਹਨੂੰ ਕਿਹਾ ਵੀ ਤੂੰ ਕਦੋਂ ਵਾਪਸ ਆਉਣਾ ਹੈ, ਅਤੇ ਬੇਟੇ ਨੇ ਕਿਹਾ, ਬੇਟੀ ਨੇ ਫਿਰ ਸਾਨੂੰ ਕਿਹਾ ਵੀ ਨਹੀਂ, ਉੱਥੇ ਨਿਊਜ਼ੀਲੈਂਡ ਸਰਕਾਰ ਨੇ ਤੁਹਾਡਾ ਬੇਟਾ ਰੱਖ ਲਿਆ ਹੈ, ਹੁਣ ਅਸੀਂ ਇਹਨੂੰ ਵਾਪਸ ਨਹੀਂ ਭੇਜਣਾ। ਉਸ ਟਾਈਮ ਤਾਂ ਸਾਨੂੰ ਮਤਲਬ ਯਕੀਨ ਵੀ ਨਹੀਂ ਹੋਇਆ ਵੀ ਇਹ ਗੱਲ ਇੱਦਾਂ ਹੈ। ਅਸੀਂ ਕਿਹਾ ਵੀ ਮਜ਼ਾਕ ਕਰਦੇ ਆ ਬੱਚੇ। ਕਹਿੰਦੇ ਨਹੀਂ ਮੰਮਾ, ਵੀ ਸੱਚੀ ਮੈਨੂੰ ਉੱਥੇ ਗੌਰਮੈਂਟ ਜੋਬ ਮਿਲ ਗਈ ਹੈ ਅਤੇ 5 ਸਾਲ ਦਾ ਉਹਨਾਂ ਨੇ ਵੀਜ਼ਾ ਦੇ ਦਿੱਤਾ ਮੈਨੂੰ। ਹੁਣ ਤਾਂ ਫਿਰ ਮੈਂ ਕੁਛ PR ਵਗੈਰਾ ਜੋ ਵੀ ਹੈ 5 ਸਾਲ ਬਾਅਦ ਹੀ ਆਊਂਗਾ ਅਤੇ ਨਾਲੇ ਫਿਰ ਆਪਣੇ ਏਰੀਏ 'ਚ ਪਤਾ ਤਾਂ ਲੱਗੂਗਾ ਵੀ ਬੇਟਾ ਤੁਹਾਡਾ ਕੁਛ ਬਣ ਕੇ ਆਇਆ ਹੈ। ਬਹੁਤ ਸਾਨੂੰ ਮਤਲਬ ਮਾਣ ਆ ਆਪਣੇ ਬੱਚੇ 'ਤੇ। ਪਰ ਮੇਰਾ ਬੇਟਾ ਫਿਟਨੈਸ ਲਈ ਵੀ ਬਹੁਤ ਵਧੀਆ ਸੀ ਅਤੇ ਉਹਨੂੰ ਬਹੁਤ ਜ਼ਿਆਦਾ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਸੀ ਅਤੇ ਉਹਦੀ ਜਿਹੜੀ ਉਹਦੀ ਤਪੱਸਿਆ ਹੈ, 12 ਸਾਲ ਦੀ ਤਪੱਸਿਆ ਸਫਲ ਹੋ ਗਈ। ਮਤਲਬ 12 ਸਾਲ ਤੋਂ ਉਹਨੂੰ ਸੀਗਾ ਵੀ ਮੈਂ ਆਹ ਨਹੀਂ ਖਾਣਾ। ਮੈਨੂੰ ਵੀ ਬਹੁਤ ਕਹਿੰਦਾ ਸੀ, ਮੰਮਾ ਆਹ ਨਾ ਕਰੋ, ਉਹ ਨਾ ਕਰੋ, ਅਤੇ ਮੈਨੂੰ ਵੀ ਉਹਨੇ ਬਹੁਤ ਉਹਦਾ ਹੈਲਥ ਇਸ਼ੂ ਸੀਗੇ, ਉਹਨੇ ਮੈਨੂੰ ਕਾਫੀ ਆਪਣੇ ਉਹਦੇ ਨਾਲ ਸੈੱਟ ਕੀਤਾ ਹੈ ਅਤੇ ਹੁਣ ਉੱਧਰਲੀ ਸਰਕਾਰ ਨੇ ਮੁੱਲ ਪਾ ਦਿੱਤਾ ਹੈ ਉਹਦਾ ਅਤੇ ਮੈਨੂੰ ਇਸ ਤੋਂ ਹੋਰ ਜ਼ਿਆਦਾ ਖੁਸ਼ੀ ਹੋਰ
ਯਕੀਨ ਸੀ ਤੁਹਾਨੂੰ ਕਿ ਇੱਦਾਂ ਹੋ ਜਾਣਾ?
ਮੇਰੇ ਮਾਇੰਡ 'ਚ ਤਾਂ ਹੈ, ਸਾਡੇ ਤਾਂ ਹੈ ਹੀ ਨਹੀਂ ਸੀ। ਅਸੀਂ ਤਾਂ ਵੇਟ ਕਰਦੇ ਸੀਗੇ। ਨਿਊਜ਼ੀਲੈਂਡ ਸਰਕਾਰ ਨੇ ਜੀ ਉਹਦਾ ਮੁੱਲ ਪਾਇਆ। ਮੈਂ ਨਾ ਅਫਸਰਾਂ ਨੇ ਦੇਖਿਆ, ਉਹ ਬਹੁਤ ਖੁਸ਼ ਹੋਏ ਸਾਰੇ ਜਣੇ ਦੇਖ ਕੇ ਅਤੇ ਉਹਨਾਂ ਨੇ ਸਾਡਾ ਲੈ ਹੀ ਗਏ ਬੇਟਾ, ਇਹੀ ਕਹਿ ਸਕਦੇ ਹਾਂ ਹੁਣ ਆਪਾਂ।
ਹਾਂਜੀ, ਇਹ ਸਤਿਅਮ ਗੌਤਮ ਆਪਣਾ ਭਤੀਜਾ ਹੈ ਜੀ ਅਤੇ ਮੁੰਡਾ ਬਹੁਤ ਮਿਹਨਤੀ ਸੀ ਅਤੇ ਉਹਦਾ ਪਤਾ ਨਹੀਂ ਲੱਗਾ ਕਦੋਂ ਜਵਾਨ ਹੋਇਆ ਅਤੇ ਕਦੋਂ ਕਿੱਥੇ ਬਾਹਰ ਪਹੁੰਚ ਗਿਆ ਜੀ। ਇਹ ਬਹੁਤ ਖੁਸ਼ੀ ਵਾਲੀ ਗੱਲ ਵਾ ਜੀ ਵੀ ਸਾਨੂੰ ਪਤਾ ਲੱਗਾ ਵੀ ਉਹ ਬਾਹਰ police 'ਚ ਭਰਤੀ ਹੋ ਕੇ ਗਿਆ ਅਤੇ ਇੱਥੋਂ ਘੁੰਮਣ ਸੀਗਾ ਜੀ, ਅਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਅਤੇ ਬਸ ਹੁਣ ਅਸੀਂ ਇਹ ਗੱਲ ਕਹਿੰਦੇ ਵੀ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਜੀ ਅਤੇ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਬਸ ਗਾਹਾਂ ਤੋਂ ਗਾਹਾਂ ਪੈਂਡੇ ਵੱਧਦਾ ਹੀ ਜਾਵੇ ਜੀ।
ਇਲਾਕੇ 'ਚ, ਰਿਸ਼ਤੇਦਾਰਾਂ 'ਚ, ਸਾਰੇ ਪਾਸੇ ਐਨ ਸੈਲੇ ਦੇ ਵਿੱਚ ਸਾਰੇ ਪਾਸੇ ਐਨ ਵਾਹ ਵਾਹੀ ਹੋਈ ਪਈ ਆ ਵੀ ਸਾਡੇ ਸੈਲੇ ਦਾ ਮਾਣ ਤੇ ਮੁੰਡਾ ਹੋ ਕੇ ਨਿਕਲਿਆ ਤੇ ਗਿਆ ਸੀ ਟੂਰਿਸਟ ਵੀਜ਼ੇ 'ਤੇ, ਉੱਥੇ police ਨੇ ਭਰਤੀ ਕਰ ਲਿਆ। ਸਭ ਅਚੰਭਿਤ ਆ ਜੀ ਇਸ ਗੱਲ ਤੋਂ।
मैं यहाँ सत्यम के ना बिल्कुल दुकान के सामने ही हमारी दुकान है। सत्यम हेल्थ कॉन्शियस बहुत ज़्यादा है। शुरू से ही इसने रखा है अपना कि मैंने अपना फिज़िकल फिटनेस रखनी है। इसकी मम्मी पहले बहुत ज़्यादा हेल्दी थे, अब आप देख सकते हो कि उसकी मम्मा को उसने किस तरह हेल्थ में एंड फिटनेस दी है। और हमें वाकई यकीन नहीं हो रहा कि वो वहाँ सरकारी जॉब पर हो गया है, पर खुशी बहुत ज़्यादा है। खुशी जो है वो तो हम संभाल ही नहीं पा रहे कि इतनी ज़्यादा खुशी है कि हमारा बच्चा हमारे सामने इतने छोटे से इतना बड़ा और आज कहाँ पहुँच गया वो। खुशी बहुत ज़्यादा है।